ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਤੁਹਾਡਾ ਕੀ ਹਾਲ ਚਾਲ ਆ? ਉਮੀਦ ਹੈ ਤੁਸੀਂ ਸਾਰੇ ਬਿਲਕੁਲ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਅਸੀਂ ਵੀ ਬਿਲਕੁਲ ਠੀਕ ਠਾਕ ਹਾਂ, ਤੰਦਰੁਸਤ ਹਾਂ ਤੇ ਚੜ੍ਹਦੀ ਕਲਾ ਚ ਹਾਂ, ਠੀਕ ਹੈ ਜੀ। ਤੇ ਅਸੀਂ ਗਏ ਸੀਗੇ ਪਿੰਡ ਤੇ ਪਿੰਡੋਂ ਲਿਆਏ ਸੀਗੇ ਆਟਾ, ਤੇ ਆਟਾ ਅਸੀਂ ਕੱਢਿਆ ਹੀ ਨਹੀਂ ਹੈਗਾ ਵੀ ਚੱਲ ਕੱਢ ਲਾਂਗੇ ਫੇਰ ਠਹਿਰ ਕੇ, ਤੇ ਫਿਰ ਭੁੱਲ ਗਈਆਂ। ਹੁਣ ਮੈਂ ਸਵੇਰੇ ਸਕੂਲ ਜਾਣ ਲੱਗੀ ਤੇ ਮੈਂ ਆਖਿਆ ਹੁਣ ਆਟਾ ਕੱਢੀਏ ਆਪਾਂ। ਭੈਣ ਜੀ ਕੱਢਦੇ ਨੇ ਵਿੱਚੋਂ ਆਟੇ ਵਾਲਾ ਥੈਲਾ, ਤੇ ਭਾਰੀ ਸੀਗਾ ਕਾਫੀ। ਤੇ ਚਲੋ ਇਹਨੂੰ ਅੰਦਰ ਰੱਖਦੇ ਆਂ ਤੇ ਫਿਰ ਚਲੋ ਸੰਦੀਪ ਆ ਜੂਗੀ, ਮੇਡ ਆਪਣੀ, ਤੇ ਫਿਰ ਪਾ ਦੂਗੀ ਉਹਦੇ ਵਿੱਚ। ਤੇ ਆਹ ਬੋਟਲ ਮੈਂ ਲੈ ਕੇ ਗਈ ਸੀ ਵੀ ਦੁੱਧ ਪਵਾ ਕੇ ਲਿਆਉਂਗੀ। ਚਲੋ ਫਿਰ ਦੁੱਧ ਆਪਾਂ ਉਹਨਾਂ ਦੀ ਬੋਟਲ 'ਚ ਹੀ ਲੈ ਆਂਦਾ ਸੀਗਾ ਰਮਨਦੀਪ ਤੋਂ, ਤੇ ਇਹ ਵਾਪਸ ਉੱਦਾਂ ਹੀ ਆ ਗਈ ਆ ਆਪਣੇ ਕੋਲੇ। ਆਟਾ ਰੱਖ ਦਿੰਨੇ ਆ ਆਪਾਂ ਕਿਚਨ 'ਚ, ਤੇ ਚਲੋ ਆ ਕੇ ਸੰਦੀਪ ਹੈ ਜਿਹੜੀ ਉਹ ਆਪਣੇ ਜਿਹੜਾ ਵੀ ਡਰਮ ਲੱਗਿਆ ਹੋਇਆ ਆਟੇ ਵਾਲਾ ਉਹਦੇ 'ਚ ਪਾ ਦੂਗੀ ਆ ਕੇ, ਕਿਉਂਕਿ ਕਾਫੀ ਹੈਵੀ ਹੈਗਾ ਚੱਕਣ ਦੇ ਵਿੱਚ ਇਹ, ਤੇ ਭੈਣ ਜੀ ਰੱਖ ਦੇਣਗੇ ਅੰਦਰ ਬਸ। ਤੇ ਚਲੋ ਠੀਕ ਹੈ ਜੀ, ਮੇਰਾ ਹੋ ਗਿਆ ਹੁਣ ਟਾਈਮ ਸਕੂਲ ਜਾਣ ਦਾ, ਤੇ ਸਕੂਲੋਂ ਆ ਕੇ ਫਿਰ ਆਪਾਂ ਮਿਲਾਂਗੇ ਤੁਹਾਨੂੰ, ਆ ਕੇ ਫਿਰ ਗੱਲਬਾਤ ਕਰਾਂਗੇ ਤੁਹਾਡੇ ਨਾਲ। ਤੇ ਅੱਜ ਮੈਂ ਤੁਹਾਡੇ ਨਾਲ ਇੱਕ ਰੈਸਪੀ ਵੀ ਸ਼ੇਅਰ ਕਰਨੀ ਆ, ਬਹੁਤ ਵਧੀਆ ਜੀ ਰੈਸਪੀ ਅੱਜ ਮੈਂ ਤੁਹਾਨੂੰ ਦੇਣੀ ਆ। ਤੇ ਚਲੋ ਠੀਕ ਹੈ, ਹੁਣ ਮੈਂ ਚੱਲਦੀ ਹਾਂ ਸਕੂਲ ਤੇ ਆ ਕੇ ਮਿਲਦੀ ਹਾਂ ਤੁਹਾਨੂੰ ਫਿਰ। ਲੋ ਜੀ, ਇੱਧਰ ਬਣ ਰਹੀ ਹੈ ਸਬਜ਼ੀ, ਮੈਂ ਸਕੂਲੋਂ ਆਈ ਹਾਂ ਹੁਣੇ ਹੁਣੇ, ਤੇ ਇੱਧਰ ਬਣ ਰਹੀ ਹੈ ਆਪਣੀ ਕੋਧਰੇ ਦੀ ਖਿਚੜੀ, ਠੀਕ ਹੈ ਜੀ। ਤੇ ਹੁਣ ਬੀਬੀ ਕਹਿੰਦੀ ਅੱਜ ਰੋਟੀ ਨਹੀਂ ਖਾਣੀ ਹੈਗੀ ਦੁਪਹਿਰੇ, ਕੋਧਰੇ ਦੀ ਖਿਚੜੀ ਬਣਾ ਰਹੇ ਹਾਂ, ਖਿਚੜੀ ਖਾਣੀ ਆ, ਠੀਕ ਹੈ। ਸੋ ਬਣ ਰਹੀ ਹੈ ਆਪਣੀ ਖਿਚੜੀ ਤੇ ਉੱਧਰ ਬਣ ਰਹੀ ਹੈ ਸ਼ਾਮ ਵਾਸਤੇ ਸਬਜ਼ੀ। ਤਿੰਨ ਕੁ ਦਾ ਟਾਈਮ ਹੋ ਗਿਆ, ਮੈਨੂੰ ਆਈ ਨੂੰ ਹੋ ਗਿਆ ਅੱਧਾ ਪੌਣਾ ਘੰਟਾ। ਤਾਜ਼ਾ ਪਾਣੀ ਆ ਗਿਆ ਤੇ ਮੈਂ ਫੁਹਾਰੇ ਛੱਡਦਾ ਕਿਉਂਕਿ ਘਾਹ ਬਹੁਤ ਸੁੱਕਾ ਪਿਆ ਹੁਣ, ਬਹੁਤ ਸਾਰੀ ਹਵਾ ਲੱਗ ਚੁੱਕੀ ਹੈ ਇਹਨੂੰ ਹੁਣ। ਸੁੱਕ ਗਿਆ, ਦੇਖੋ ਕਿੰਨਾ ਸੁੱਕਿਆ ਪਿਆ ਘਾਹ। ਲਓ ਜੀ, ਹੁਣ ਆਪਾਂ ਉੱਧਰਲੀ ਵੀ ਛੱਡ ਦਈਏ। ਮੈਨੂੰ ਲੱਗਦਾ ਪਾਣੀ ਜਾ ਵੀ ਰਿਹਾ।
ਪਾਣੀ ਤਾਂ ਚਲਿਆ ਗਿਆ ਮੈਨੂੰ ਲੱਗਦਾ ਆ ਕੇ। ਚਲੋ ਜੀ, ਸ਼ਾਮ ਨੂੰ ਆਊਗਾ ਪਾਣੀ, ਉਦੋਂ ਚੱਲ ਪੈਣਗੇ ਫੁਹਾਰੇ ਆਪਣੇ। ਲਓ ਜੀ, ਇੱਧਰ ਹੋ ਰਹੀ ਹੈ ਕਰੇਲਿਆਂ ਦੀ ਤਿਆਰੀ। ਕਰੇਲੇ ਧੋਣੇ ਆ ਤੇ ਫੇਰ ਅੱਜ ਬਣਾਵਾਂਗੇ ਆਪਾਂ ਕਰੇਲੇ ਨਵੇਂ ਤਰੀਕੇ ਨਾਲ। ਇਹਨੂੰ ਚੰਗੀ ਤਰ੍ਹਾਂ ਧੋ ਦੇ ਦੋ ਕੁ ਵਾਰੀ। ਧੋ ਕੇ ਨਾ ਲੰਬੇ ਲੰਬੇ ਕੱਟ ਕੇ, ਬਰੀਕ ਨਾ ਕਰੀ ਇਹਨਾਂ ਨੂੰ, ਠੀਕ ਹੈ? ਚਾਰ ਕੁ ਪੀਸ ਇਹਦੇ ਐਂ ਕਰੀ, ਐਂ ਬਸ ਨਾ ਐਂ ਕਰਕੇ, ਤੇ ਵੀ ਬੀ ਕੱਢ ਕੇ ਤੇ ਇਹਨਾਂ ਨੂੰ ਨਮਕ ਲਾ ਕੇ ਧੁੱਪੇ ਰੱਖ ਦੇ। ਤੇ ਉਹਦਾ ਤੜਕਾ ਬਣਾ ਲਈ ਇਹਦੇ ਲੰਬੇ ਲੰਬੇ ਪਿਆਜ਼ ਕੱਟੇ ਆ ਨਾ, ਪਿਆਜ਼ ਟਮਾਟਰ ਪਾ ਕੇ, ਦੋ ਪਾ ਦੀ ਟਮਾਟਰ, ਦੋ ਦੇ ਵੀ ਭਾਵੇਂ ਤਿੰਨ ਪਾ ਦੇ, ਪਿਆਜ਼ ਵਾਹਵਾ ਪਾ ਕੇ ਤੜਕਾ ਬਣਾ ਕੇ ਰੱਖ ਦੇ। ਬਾਕੀ ਕੰਮ ਆ ਮੈਂ ਆਪੇ ਕਰ ਲੂੰਗੀ ਫਿਰ। ਨਮਕ ਲਾ ਕੇ ਬਸ ਤੂੰ ਪਏ ਰਹਿਣ ਦੀ ਉੱਤੇ। ਜੀ, ਆਪਣੀ ਕੋਦਰੇ ਦੀ ਖਿਚੜੀ ਬਣ ਕੇ ਰੈਡੀ ਹੈ ਤੇ ਪਸੀਨਾ ਵੀ ਬਹੁਤ ਆ ਗਿਆ ਕਿਉਂਕਿ ਗਰਮੀ ਬਹੁਤ ਜ਼ਿਆਦਾ ਸੀਗੀ ਕਿਚਨ 'ਚ। ਤੇ ਬਸ ਏਸੀ 'ਚ ਹੀ ਜਾਨ ਆਇਆ ਲਾ ਲਓ, ਨਹੀਂ ਤਾਂ ਬੁਰਾ ਹਾਲ ਹੀ ਹੈ। ਤਾਂ ਸਕੂਲ 'ਚ ਕੋਈ ਹਾਲ ਨਹੀਂ ਸੀ। ਤੇ ਕੋਦਰੇ ਦੀ ਖਿਚੜੀ ਬਣ ਗਈ, ਮੈਂ ਤੁਹਾਨੂੰ ਦਿਖਾਉਣੀ ਆ। ਤੇ ਵਧੀਆ ਬਣੀ ਹੈਗੀ ਹੈ, ਖਾਣ ਲਈ ਹਲਕੀ ਵੀ ਹੁੰਦੀ ਆ ਤੇ ਕਦੇ ਕਦੇ ਰੋਟੀਆਂ ਤੋਂ ਹਟ ਕੇ ਵੀ ਕੋਈ ਚੀਜ਼ ਖਾ ਲੈਣੀ ਚਾਹੀਦੀ ਹੈ ਨਾ। ਲਓ, ਇੱਧਰ ਖਾ ਰਹੇ ਨੇ।
ਮਤਲਬ ਨਸ਼ਿਆਂ ਵਾਲੀ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ, ਸੀਗੀ ਵਾਕਈ?
ਬਹਿੰਦੀ ਰਿੱਝ ਗਈ, ਰਿੱਝ ਬੰਦੀ।
ਚਾਰ ਵਿਸਲਾਂ ਵਜਾਈਆਂ ਸੀਗੀਆਂ
ਓਕੇ,
ਹਾਂ,
ਕੁੱਕਰ ਦੀਆਂ, ਫਿਰ ਵਧੀਆ ਘੁਲ ਗਈ।
ਕੀ ਮਤਲਬ ਨਸ਼ਾ ਕਰਦਾ ਸੀ?
ਹਜੇ ਤਾਂ ਜੇ ਪਾਣੀ ਜ਼ਿਆਦਾ ਨਾ ਹੁੰਦਾ ਤਾਂ ਇੰਨਾ ਟਾਈਮ ਵੀ ਨਹੀਂ ਲੱਗਦਾ ਸੀ। ਪਾਣੀ ਸੁਕਾਉਣ ਤੇ ਟਾਈਮ ਲੱਗ ਗਿਆ ਨਾ, ਪਾਣੀ ਥੋੜਾ ਜ਼ਿਆਦਾ ਪੈ ਗਿਆ।
ਔਰ ਸ਼ੀਸ਼ਿਆਂ ਦਾ ਦੌਰ ਹੀ ਸੀ ਜ਼ਿਆਦਾ, ਗੋਲੀਆਂ ਕੈਰਾਸਮ ਕੈਰੀਸੋਮਾ ਜਾਂ
ਪਹਿਲਾਂ ਤਾਂ ਸੀ ਪਤਾ ਨਾ ਲੱਗਿਆ।
ਆਹੋ, ਪਾਣੀ ਥੋੜਾ ਘੱਟ ਪਾ ਲੇ।
ਸ਼ੀਸ਼ੀਆਂ ਹਨਾ, ਇਹ ਜਾਂ ਕੁਝ ਜ਼ਿਆਦਾ ਉਹ ਨਸ਼ਾ ਕਰਦੇ ਸੀਗੇ।
ਬਹੁਤ ਵਧੀਆ ਬਣ ਜਾਂਦੀ, ਬਹੁਤ ਸਵਾਦ ਲੱਗਦੀ ਹੈ ਤਾਂ।
ਨਹੀਂ, ਚੌਲਾਂ ਜਿੰਨਾ ਹੀ ਪਾਇਆ ਕਿ ਘੱਟ?
ਓਕੇ,
ਪਤਾ ਨਹੀਂ ਕਿੰਨਾ ਪਾਇਆ ਦੀਦੀ ਨੇ
ਚਲੋ ਇਹ ਵੀ ਤੱਥਾਂ ਦੇ ਆਧਾਰ ਤੇ ਨਹੀਂ ਹੈਗੀ ਗੱਲ, ਆਪਾਂ ਸੁਣੀ
ਕੀ
ਪਾਣੀ।
ਸੁਣਾਈ ਗੱਲ ਹੀ ਆ ਨਾ। ਤੇ ਡਿਪਰੈਸ਼ਨ ਵੀ ਹੋ ਸਕਦਾ
ਨਹੀਂ ਪਾ ਲਿਆ ਮੈਂ ਤਾਂ।
ਮਿਣ ਕੇ ਨਹੀਂ ਪਾਇਆ ਵੀ ਜਿਵੇਂ ਇੱਕ ਕੌਲੀ ਖਿਚੜੀ ਦੀ ਸੀ, ਤਿੰਨ ਕੁ ਕੌਲੀਆਂ ਪਾਣੀ ਦੀਆਂ ਪਾ ਲੈਂਦੀ।
ਜੀ, ਕਿਉਂਕਿ ਵੀਰ ਮੈਂਟਲੀ ਡਿਪਰੈਸ਼ਨ ਦੇ ਵਿੱਚ ਚਲਾ ਗਿਆ ਸੀਗਾ, ਜਿਵੇਂ ਦੱਸਦੇ ਇਹਨਾਂ ਦੇ ਬ੍ਰਦਰ ਨੇ ਦੱਸਿਆ ਜਾਂ ਆਸ-ਪਾਸ ਦੇ ਲੋਕਾਂ ਨੇ ਦੱਸਿਆ। ਹਰ ਬੰਦੇ ਦੀ ਆਪੋ ਆਪਣੇ ਆਪਣੀ ਨਾ, ਕਿਸੇ ਦੀ ਕਿਸ
ਚੱਲ ਕੋਈ ਨਾ, ਵਧੀਆ ਬਣ ਗਈ, ਸਵਾਦ ਹੈ ਬਹੁਤ।
ਕੌਲੀ ਖਿਚੜੀ ਸੀ,
ਤਰ੍ਹਾਂ ਦੀ ਸੋਚ ਹੈ, ਕਿਸੇ ਦੀ ਕਿਸ ਤਰ੍ਹਾਂ ਦੀ, ਪਰ ਅੱਜ ਜੋ ਹਾਲਾਤ ਨੇ ਸੁਰੇਸ਼ ਕੁਮਾਰ ਜੀ ਦੇ, ਉਹ ਬਹੁਤ ਹੀ ਤਕਲੀਫ ਦੇ ਨੇ।
ਹਾਂ, ਚਲ ਸਵਾਦ ਬਣ ਗਈ ਕੁੱਲ ਮਿਲਾ ਕੇ,
ਬਹੁਤ ਸਵਾਦ ਹੈ।
ਉੱਪਰ ਚਵਾਰਾ ਵੀ ਆ, ਉੱਪਰ ਵੀ ਦਰਦ ਹੁੰਦਾ ਜੀ।
ਸਵਾਦ ਤਾਂ ਬਹੁਤ ਬਣਦੀ ਹੈ ਇਹ। ਲਓ ਜੀ, ਆਪਾਂ ਬਣਾਉਣ ਲੱਗੇ ਹਾਂ ਹੁਣ ਕਰੇਲੇ। ਤੇ ਕਰੇਲੇ ਅੱਜ ਤੁਹਾਨੂੰ ਮੈਂ ਨਵੇਂ ਤਰੀਕੇ ਨਾਲ ਬਣਾ ਕੇ ਦਿਖਾਉਣੀ ਆ। ਜਿਹੜੇ ਆਪਾਂ ਵੱਡੇ ਕਰੇਲੇ ਬਣਾਉਣੇ ਹੁੰਦੇ ਆ ਭਰਵੇਂ, ਤੇ ਉਹ ਮੈਂ ਤੁਹਾਨੂੰ ਦਿਖਾਉਣੇ ਆ। ਆਪਾਂ ਕੱਟ ਰੱਖੇ ਨੇ ਇਹ, ਤੇ ਕੱਟ ਕੇ ਇਹਨਾਂ ਨੂੰ ਲਾਤਾ ਸੀ ਨਮਕ। ਥੋੜੇ ਥੋੜੇ ਛਿੱਲੇ ਸੀਗੇ, ਜ਼ਿਆਦਾ ਨਹੀਂ। ਤੇ ਇਹਨਾਂ ਨੂੰ ਨਮਕ ਲਾ ਕੇ ਧੁੱਪੇ ਰੱਖਤਾ ਸੀ ਘੰਟਾ ਕੁ ਅਸੀਂ। ਤੇ ਇਹਨਾਂ ਦੇ ਵਿੱਚੋਂ ਹੁਣ ਆਹ ਪਾਣੀ ਦੇਖੋ, ਤੁਹਾਨੂੰ ਦਿਖ ਰਿਹਾ ਨਿਕਲਿਆ ਹੋਇਆ। ਤੇ ਇਹਨਾਂ ਨੂੰ ਮੈਂ ਹੁਣ ਪਾ ਦੇਣੀ ਹੈ ਕੁੱਕਰ 'ਚ। ਇਦਾਂ ਹੀ ਕੁਝ ਨਹੀਂ ਪਾਇਆ ਮੈਂ ਕੁੱਕਰ 'ਚ, ਖਾਲੀ ਹੈ ਜਮਾਂ, ਕੋਈ ਤੇਲ ਨਹੀਂ ਹੈ, ਕੋਈ ਘੀ ਨਹੀਂ ਪਾਉਣਾ ਇਹਦੇ ਵਿੱਚ। ਤੇ ਇਹਦੇ 'ਚ ਆਪਾਂ ਇਦਾਂ ਹੀ ਪਾ ਦਾਂਗੇ ਇਹ।
ਬੀਬੀ, ਹਵਾ ਆ ਜਾਣ ਦੇ ਥੋੜੀ ਦੇਰ, ਜਮਾ ਨਹੀਂ ਆਉਣੀ, ਬੰਦ ਕਰਤੇ ਦਰਵਾਜ਼ੇ ਸਾਰੇ। ਲਓ ਜੀ, ਤੇ ਗੈਸ ਆਪਾਂ ਚਲਾ ਦਿੰਨੇ ਆ ਤੇ ਕੁੱਕਰ ਦਾ ਢੱਕਣ ਕਰ ਦਾਂਗੇ ਬੰਦ। ਬਸ ਇਹਨੂੰ ਜਦੋਂ ਇੱਕ ਵਿਸਲ ਆਪਾਂ ਨੂੰ ਲੱਗਿਆ ਵੀ ਇੱਕ ਵਿਸਲ ਵੱਜਣ ਵਾਲੀ ਆ ਹੁਣ, ਨਾਲ ਦੀ ਨਾਲ ਆਪਾਂ ਉਦੋਂ ਕੁੱਕਰ ਆ ਜਿਹੜਾ ਬੰਦ ਕਰ ਦਾਂਗੇ। ਤੇ ਓਨੀ ਦੇਰ 'ਚ ਆਪਾਂ ਇੱਧਰ ਤੜਕਾ ਤਿਆਰ ਕਰ ਲੈਂਦੇ ਆ। ਕੜਾਹੀ ਕੱਢਦੀ ਆ ਮੈਂ, ਇੱਧਰ ਪਈ ਹੋਣੀ ਆ। ਤੜਕਾ ਆਪਾਂ ਤੇਲ 'ਚ ਲਾ ਦਿੰਨੇ ਆ ਇਹਦਾ। ਸਰੋਂ ਦੇ ਤੇਲ 'ਚ ਤੜਕਾ ਲਾਵਾਂਗੇ ਕਰੇਲਿਆਂ ਨੂੰ। ਜਿਵੇਂ ਆਪਾਂ ਨਾਰਮਲ ਤੇਲ ਪਾਉਣੇ ਹੁੰਦੇ ਆ, ਬਸ ਜਿਵੇਂ ਸਬਜ਼ੀ 'ਚ ਪਾਉਣੇ ਹੁੰਦੇ ਆ, ਓਨਾ ਕੁ ਤੇਲ ਪਾਉਣਾ, ਬਹੁਤ ਜ਼ਿਆਦਾ ਤੇਲ ਨਹੀਂ ਪਾਉਣਾ, ਨਹੀਂ ਤਾਂ ਫਿਰ ਜਿਵੇਂ ਫਰਾਈ ਜੇ ਨਹੀਂ ਹੋ ਜਾਂਦੇ, ਜੇ ਆਪਾਂ ਭਰਵੇਂ ਬਣਾਈਏ ਤਾਂ ਬਹੁਤ ਜ਼ਿਆਦਾ ਤੇਲ ਹੀ ਤੇਲ ਹੋ ਜਾਂਦਾ ਉਹਨਾਂ 'ਚ। ਲਓ ਜੀ, ਇਹ ਆਪਾਂ ਦੋ ਟਮਾਟਰ ਕੱਟੇ ਹੋਏ ਆ, ਤੁਸੀਂ ਵੱਧ ਵੀ ਪਾ ਸਕਦੇ ਹੋ। ਤੇ ਇੱਧਰ ਪਿਆਜ਼ ਇੰਨੇ ਸਾਰੇ ਲੈ ਲਏ, ਪਿਆਜ਼ ਥੋੜੇ ਜ਼ਿਆਦਾ ਲੈ ਲੈਣੇ ਆ, ਇਹ ਮੈਂ ਲਏ ਹੋਏ ਨੇ ਚਾਰ ਪੰਜ ਪਿਆਜ਼। ਤੇ ਹੁਣ ਆਪਾਂ ਥੋੜਾ ਜਿਹਾ ਗਰਮ ਹੋ ਜਾਣ ਦਿੰਦੇ ਆ ਇਹਨੂੰ ਤੇਲ ਨੂੰ, ਫਿਰ ਇਹਦੇ ਵਿੱਚ ਪਾਉਣੇ ਆ ਪਿਆਜ਼ ਤੇ ਟਮਾਟਰ। ਬਾਹਲਾ ਊਟ ਪਟਾਂਗ ਜਿਹਾ ਆਪਾਂ ਪਾਉਂਦੇ ਨਹੀਂ ਹੁੰਦੇ ਕੁਛ, ਸਿੱਧਾ ਸਾਦਾ ਜਿਹਾ ਕੰਮ ਹੈ। ਜੀਰਾ ਇਹਦੇ ਵਿੱਚ ਹੈਗਾ, ਬੰਦ ਕਰ ਲਓ। ਲਓ ਜੀ, ਹੁਣ ਆਪਾਂ ਇੱਧਰ ਪਾ ਲਿਆ ਸੀ ਤੇਲ, ਤੇਲ ਆਪਣਾ ਗਰਮ ਹੋ ਗਿਆ। ਥੋੜਾ ਜਿਹਾ ਮੈਂ ਜੀਰਾ ਪਾ ਲੈਣੀ ਆ ਪਹਿਲਾਂ ਇਹਦੇ ਵਿੱਚ। ਲਓ, ਇੰਨੇ ਕੁ ਆਪਾਂ ਰੱਖ ਲੈਣੇ ਕਿਉਂਕਿ ਰੋਟੀ ਨਾਲ ਖਾਵਾਂਗੇ, ਫਿਰ ਮੈਨੂੰ ਦੁਬਾਰਾ ਨਹੀਂ ਕੱਟਣੇ ਪੈਣੇ। ਇਹਨਾਂ ਨੂੰ ਆਪਾਂ ਬਹੁਤ ਵੀ ਜ਼ਿਆਦਾ ਨਹੀਂ ਭੁੰਨਣਾ ਹੈਗਾ, ਥੋੜਾ ਜਿਹਾ ਠੀਕ ਠੀਕ ਰੱਖਣੇ ਆ, ਬਹੁਤੇ ਜ਼ਿਆਦਾ ਲਾਲ ਵੀ ਨਹੀਂ ਕਰਨੇ। ਤੇ ਉਧਰ ਆਪਣੇ ਕਰੇਲੇ ਆ ਜਿਹੜੇ ਉਹ ਹਜੇ ਰੱਖੇ ਹੋਏ ਨੇ ਗੈਸ ਤੇ, ਤੇ ਬਸ ਜਿਵੇਂ ਹੀ ਉਹਦੀ ਵਿਸਲ ਵੱਜਣ ਵਾਲੀ ਹੋਊਗੀ ਆਪਾਂ ਫਿਰ ਬੰਦ ਕਰ ਦਾਂਗੇ ਉਹਨੂੰ। ਨਮਕ ਉਹਦੇ ਵਿੱਚ ਪਹਿਲਾਂ ਹੀ ਹੈਗਾ ਸੀ, ਇਹ ਯਾਦ ਰੱਖਣਾ ਜਦੋਂ ਆਪਾਂ ਇਹਦੇ ਵਿੱਚ ਮਸਾਲੇ ਪਾਉਣੇ ਆ ਤੇ ਨਮਕ ਨਹੀਂ ਪਾਉਣਾ ਹੈਗਾ, ਉਹ ਧਿਆਨ ਰੱਖਣਾ ਕਿ ਬਸ ਜਿਸ ਤਰ੍ਹਾਂ ਜਿੰਨੇ ਕੁ ਪਿਆਜ਼ਾਂ ਦੇ ਵਿੱਚ ਨਮਕ ਚਾਹੀਦਾ ਥੋੜਾ ਜਿਹਾ ਉਨਾ ਕੁ ਪਾਉਣਾ। ਨਾਲ ਹੀ ਇਹਦੇ ਟਮਾਟਰ ਪਾ ਦਿੰਦੇ ਆ।
ਲਓ ਜੀ, ਇਹਨੂੰ ਥੋੜ੍ਹੀ ਦੇਰ ਢੱਕ ਦਿੰਦੇ ਆ, ਤਾਂ ਫਿਰ ਜ਼ਿਆਦਾ ਟਾਈਮ ਨਹੀਂ ਲੱਗੂਗਾ। ਲਓ ਜੀ, ਕੈਮਰਾ ਅਸੀਂ ਥੋੜ੍ਹਾ ਜਿਹਾ ਆਫ ਕੀਤਾ ਤੇ ਉਹ ਵਿਸਲ ਇੱਕ ਵੱਜ ਗਈ ਸੀ ਆਪਣੀ। ਨਾਲ ਦੀ ਨਾਲ ਅਸੀਂ ਗੈਸ ਆ ਜਿਹੜਾ ਉਹ ਬੰਦ ਕਰਤਾ, ਪਰ ਕੁੱਕਰ ਨੂੰ ਖੋਲਦੇ ਨਹੀਂ ਕਿਉਂਕਿ ਇਹਦੀ ਸਟੀਮ ਬਣੀ ਹੋਈ ਹੈ। ਜਦੋਂ ਸਟੀਮ ਸਾਰੀ ਨਿਕਲ ਜੂਗੀ ਉਦੋਂ ਆਪਾਂ ਇਹਨੂੰ ਖੋਲਾਂਗੇ। ਤੇ ਇੱਧਰ ਆਪਣੇ ਬਣ ਰਹੇ ਨੇ, ਆਹ ਦੇਖੋ ਪਿਆਜ਼। ਥੋੜ੍ਹਾ ਜਿਹਾ ਸੇਕ ਹੋਰ ਲਵਾਉਣੇ ਆ ਥੋੜ੍ਹੀ ਦੇਰ ਲਈ ਇਹਨੂੰ ਤਾਂ। ਲਓ ਜੀ, ਬਣ ਗਏ ਆਪਣੇ ਪਿਆਜ਼। ਆਪਾਂ ਇੰਨੇ ਕੀ ਬਣਾਉਣੇ ਸੀ ਇਹ। ਲਓ, ਇਹਦੇ 'ਚ ਆਪਾਂ ਪਾਉਣੇ ਥੋੜ੍ਹੀ ਜਿਹੀ ਹਲਦੀ,
ਪਹਿਲਾਂ ਤਾਂ ਆਪਣੀ ਸੀ ਉਸ ਨਾਲ ਲਾਲ ਜੀ ਕਰ ਹੁੰਦੀ ਹੈ ਹਨਾ, ਮਿੱਟੀ ਦੀ ਲਾਲ ਜਿਹਾ ਰੰਗ ਹੋ ਗਿਆ।
ਨਮਕ ਮੈਂ ਥੋੜ੍ਹਾ ਜਿਹਾ ਹੀ ਪਾਉਂਗੀ ਤੇ ਬਸ ਆਹ ਆਪਾਂ ਜਿੰਨਾ ਕੁ ਆਪਾਂ ਖਾਂਦੇ ਹਾਂ ਨਮਕ ਮਿਰਚ ਉਨਾ ਕੁ ਆਪਾਂ ਪਾ ਲਾਂਗੇ, ਤੁਸੀਂ ਆਪਦੇ ਹਿਸਾਬ ਨਾਲ ਪਾ ਲਿਓ। ਸਿਮ ਤੇ ਕਰ ਦਿੰਦੇ ਹਾਂ ਗੈਸ। ਲਓ ਜੀ, ਲਓ ਜੀ, ਇਹ ਆਪਣੇ ਕਰੇਲੇ ਆ ਜਿਹੜੇ ਉਹ ਤਕਰੀਬਨ ਬਣ ਗਏ ਨੇ, ਪੱਕ ਗਏ ਨੇ। ਆ ਦੇਖੋ, ਜਮਾਂ ਹੀ ਮਾੜਾ ਜਿਹਾ ਜਦੋਂ ਵੀ ਕੜਛੀ ਲਾਉਣੇ ਆਪਾਂ ਉਦੋਂ ਹੀ ਇਹ ਫਿੱਸ ਜਾਂਦੇ ਨੇ। ਤੇ ਹੁਣ ਆਪਾਂ ਇਹਨਾਂ ਨੂੰ ਪਾ ਦਾਂਗੇ। ਪਾਇਆ ਨਹੀਂ ਜਾਂਦਾ ਮੈਥੋਂ, ਕੈਮਰਾ ਆਫ ਕਰਨਾ ਪਊ। ਲਓ ਜੀ, ਆਹ ਹੁਣ ਕਰੇਲੇ ਆਪਣੇ ਬਿਲਕੁਲ ਬਣ ਕੇ ਰੈਡੀ ਨੇ। ਆ ਦੇਖੋ, ਬਿਲਕੁਲ ਪੱਕ ਗਏ। ਲਓ, ਜਮਾਂ ਹੀ ਪੱਕ ਗਏ, ਮਾੜੇ ਜਿਹੇ ਨਾਲ ਫਿੱਸ ਜਾਂਦੇ ਨੇ। ਲਓ, ਕਰੇਲੇ ਬਿਲਕੁਲ ਬਣ ਕੇ ਓਕੇ ਹੋ ਗਏ ਆਪਣੇ, ਜਮਾਂ ਹੀ ਕੱਚਾਪਣ ਨਹੀਂ ਹੈਗਾ। ਜਿਹੜੇ ਆਪਾਂ ਭਰ ਕੇ ਬਣਾਉਣੇ ਉਹਨਾਂ ਦੇ ਵਿੱਚ ਫੇਰ ਵੀ ਮੈਨੂੰ ਲੱਗਦਾ ਰਹਿ ਜਾਂਦਾ, ਜਾਂ ਉਹ ਬਹੁਤ ਜ਼ਿਆਦਾ ਫਰਾਈ ਹੋ ਜਾਂਦੇ ਨੇ ਹਨਾ, ਤੇ ਤੇਲ ਤੇਲ ਹੋ ਜਾਂਦਾ, ਖਾਣੇ ਵੀ ਔਖੇ ਲੱਗਦੇ ਨੇ। ਤੇ ਤੁਸੀਂ ਕਰੇਲੇ ਦੇਖੋ ਕਿੱਡੇ ਵਧੀਆ ਬਣੇ ਆ, ਐਨ ਪੂਰਾ ਮਸਾਲਾ ਮਿਕਸ ਹੋ ਗਿਆ ਤੇ ਕਰੇਲੇ ਨਾਲੇ ਪੂਰੇ ਪੱਕ ਗਏ, ਪੰਜ ਮਿੰਟ 'ਚ ਕਰੇਲੇ ਬਣ ਗਏ।
ਹਾਂ ਹਾਂ, ਵਧੀਆ ਹੋ ਗਏ ਛੇਤੀ ਬਣ ਗਏ ਹਨਾ।
ਲਓ ਜੀ, ਪਸੀਨਾ ਬਹੁਤ ਆਇਆ ਹੋਇਆ ਕਿਉਂਕਿ ਤੁਹਾਨੂੰ ਪਤਾ ਹੀ ਹੈ ਗਰਮੀ ਆ, ਤੇ ਪਰ ਕਰੇਲੇ ਬਹੁਤ ਵਧੀਆ ਬਣੇ ਨੇ। ਬਾਕੀ ਤਾਂ ਹੁਣ ਖਾ ਕੇ ਪਤਾ ਲੱਗੂਗਾ। ਨਮਕ ਮਿਰਚ ਤਾਂ ਚਲੋ ਉਹ ਤਾਂ ਤੁਸੀਂ ਆਪਣੇ ਹਿਸਾਬ ਨਾਲ ਪਾਉਣਾ ਹੈ, ਤੇ ਪਰ ਸਭ ਤੋਂ ਸੌਖਾ ਤਰੀਕਾ ਹੈ ਤੇ ਬਹੁਤ ਵਧੀਆ ਤਰੀਕਾ ਹੈ, ਕਿਉਂਕਿ ਕਰੇਲੇ ਖਾਣੇ ਮੈਨੂੰ ਇਸ ਕਰਕੇ ਚੰਗੇ ਨਹੀਂ ਲੱਗਦੇ ਕਿ ਉਹਨਾਂ 'ਚ ਤੇਲ ਬਹੁਤ ਹੁੰਦਾ ਹੈ ਨਾ, ਪਰ ਇਹਨਾਂ ਦੇ ਵਿੱਚ ਤੇਲ ਓਨਾ ਕੁ ਹੈ ਜਿੰਨਾ ਕੁ ਆਪਾਂ ਸਬਜ਼ੀ ਲਈ ਪਾਉਣੇ ਹੁੰਦੇ ਆ। ਤੇ ਬਹੁਤ ਵਧੀਆ ਬਣੇ ਨੇ, ਪੱਕੇ ਵੀ ਐਨ ਪੂਰੇ ਫੁੱਲ ਪੱਕੇ ਨੇ ਇਹ। ਮੈਂ ਤੁਹਾਨੂੰ ਦੁਬਾਰਾ ਤੋਂ ਦਿਖਾਉਣੀ ਆ। ਲਓ, ਬਹੁਤ ਵਧੀਆ ਬਣੇ ਆ, ਖਾਣੇ ਵੀ ਸੌਖੇ ਨੇ, ਸਬਜ਼ੀ ਦੀ ਤਰ੍ਹਾਂ ਜਿਵੇਂ ਆਪਾਂ ਭਿੰਡੀਆਂ ਦੀ ਸਬਜ਼ੀ ਖਾ ਲੈਂਦੇ ਹਾਂ ਉਸ ਤਰ੍ਹਾਂ ਹੀ ਇਹਨੂੰ ਤੁਸੀਂ ਖਾ ਸਕਦੇ ਹੋ, ਠੀਕ ਹੈ।